ਚਵਾਈ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਝੋਣਾ, ਪੂਰਾ ਸਾਫ ਸੁਥਰਾ, ਕਿਸੇ ਪਾਸੇ ਹੱਥ ਤਰਾ ਨਹੀਂ। ਤੇ ਸੂਈ ਵੀਰੇ ਤਾਜੀ ਅੱਜ ਸਵੇਰੇ ਆ ਹਨਾ?
ਹਾਂਜੀ ਹਾਂ, ਸਵੇਰੇ ਚਾਰ ਵਜੇ ਸੂਈ ਆ ਵੀਰੇ।
ਜੇਰ ਜੀ ਰੋਕੇ ਆ।
ਮੈਂ ਕਿਹਾ ਜੀ ਜੱਪੇ ਦੀ ਪੂਰੀ ਫੁੱਲ ਗਾਰੰਟੀ ਆਪਣੀ, ਚਵਾਈ ਚਬੂਈ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ। ਮਤਲਬ ਧਾਰ ਵਾਲੇ ਪਾਸੇ ਓਕੇ ਆ। ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਜਿਹੜਾ ਵੀਰ ਲਊਗਾ ਵੀਹ ਕਿਲੋ ਮੰਨ ਕੇ ਲੈ ਲੈ, ਵੀਹ ਕਿਲੋ ਪਲੂਣ ਦਾ ਦਿੱਤਾ ਹੋਇਆ ਹੈਗਾ।
ਚੌਵੀ ਪੱਚੀ ਕਿਲੋ ਪਾ ਦੂ ਇਸ ਵਾਰ।
ਹਾਂ, ਚੌਵੀ ਪੱਚੀ ਕਿਲੋ ਖੁੱਲ੍ਹਾ।
ਸੋ ਚਵਾਈ ਵਗੈਰਾ ਦੇਖੋ ਇਹਦੀ, ਧਾਰਾਂ ਵੀ ਮਾਰ ਕੇ ਦਿਖਾਉਂਦਾ ਹੈਗਾ ਤੇ ਥੋੜਾ।
ਬਈ ਮਸ਼ੀਨ ਵਾਲੀ ਬਹਿੜ ਹੈਗੀ, ਮਤਲਬ ਭਰਾਂ ਲਾ ਕੇ ਚਾਹੇ ਮੁੱਠੀ ਨਾਲ ਚੋ ਲਿਓ, ਚਾਹੇ ਮਤਲਬ ਹੱਥੀਂ ਚੋ ਲਿਓ, ਜਿਵੇਂ ਮਰਜ਼ੀ ਮਸ਼ੀਨ ਲਾ ਲੇ ਵੀਰ।
ਠੀਕ ਹੈ। ਠੀਕ ਹੈ।
ਚਵਾਈ ਚਬੂਈ ਦੀ ਓਕੇ ਆ ਜਮਾ, ਇਸ ਟਾਈਮ ਵੀਹ ਕਿਲੋ ਬੋਲੀ ਤਿਆਰ ਹੈ ਸਾਡੇ।
ਦੋ ਦੰਦ, ਪਹਿਲਾ ਸੂਆ।
ਹਾਂਜੀ ਹਾਂ, ਚੌਗੀ ਆ ਵੀਰੇ।
ਠੀਕ ਹੈ, ਮੂੰਹੋਂ ਚੌਗੀ ਹੈ ਹਨਾ?
ਹਾਂ।
ਸੋ ਚਵਾਈ ਦੀ ਇੱਕ ਨੰਬਰ ਆ, ਥਣਾਂ ਦੇ ਫੁੱਟ ਫੁੱਟ ਸਵਾ ਸਵਾ ਫੁੱਟ ਦੀ ਬਿੱਥੀ ਪਈ ਹੈ।
ਮੈਂ ਕਿਹਾ ਐਨ ਪੂਰਾ ਟੌਪ ਆ ਬਾਈ, ਦੋਨੇ ਪਾਸੇ ਬਹਿ ਕੇ ਚੋ ਲੇ ਚਾਹੇ, ਕੋਈ ਮਤਲਬ ਇਹ ਨਹੀਂ ਵੀ ਪੈਰ ਚੱਕੂਗੀ ਜਾਂ ਲੱਤ ਮਾਰੂਗੀ ਜਾਂ ਛਾਲ ਮਾਰੂਗੀ ਜਾਂ
ਜਾਇਜ਼ ਗੱਲ। ਚਵਾਈ ਠੰਡੀ ਸੀ, ਚਾਹੇ ਦੋ ਜਣੇ ਬਹਿ ਕੇ ਚੋਈ ਚੱਲੋ।
ਜਿਵੇਂ ਦੋ ਜਣੇ ਮਰਜ਼ੀ।
ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦਸ ਬਾਰਾਂ ਗਾਵਾਂ ਦਿਖਾਵਾਂਗੇ, ਵਿੱਚ ਲਗਭਗ ਛੇ ਸੱਤ ਹੈਗੀਆਂ ਸੂਈਆਂ ਵੀ ਆ ਤੇ ਕੁਝ ਦੋ ਚਾਰ ਹੋਣਗੇ ਗੱਭਣਾਂ। ਡਿਟੇਲ ਕੱਲੇ ਕੱਲੇ ਨਗ ਬਾਰੇ ਪੁੱਛਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆ ਬਾਈ ਜੀ ਆਪਣਾ ਖਾਸ।
ਠੀਕ ਹੈ।
ਪਹਿਲਾਂ ਐਡਰੈਸ ਨੋਟ ਕਰ ਲਓ ਚੰਗੀ ਤਰ੍ਹਾਂ, ਕਈ ਵੀਰ ਨਾ ਮਤਲਬ ਸਮਝ ਨਹੀਂ ਆਉਂਦੀ ਵੀਰਾਂ ਨੂੰ ਵੀ ਕਿਹੜਾ ਏਰੀਆ ਹੈਗਾ। ਆਪਣਾ ਬਰਨਾਲਾ ਸ਼ਹਿਰ ਆ ਜੀ ਖਾਸ। ਐਂ ਲਾ ਲਓ ਵੀ ਜਿਹੜਾ ਲੁਧਿਆਣਾ ਰੋਡ ਆ ਨਾ, ਜਿਵੇਂ ਪਿੰਡ ਦੀ ਫਿਰਨੀ ਹੁੰਦੀ ਆ, ਸ਼ਹਿਰ ਦਾ ਸ਼ਹਿਰ ਦੇ ਬਾਹਰ ਬਾਹਰ ਦੇ ਰੋਡ ਜਾਂਦਾ ਲੁਧਿਆਣਾ ਰੋਡ, ਉਹਦੇ ਉੱਤੇ ਆਪਣਾ ਫਾਰਮ ਆ, ਉੱਥੋਂ ਧੂਰੀ ਰੋਡ ਨਿਕਲਦਾ।
ਠੀਕ ਹੈ। ਠੀਕ ਹੈ, ਅੱਧਾ ਕਿਲੋਮੀਟਰ ਤੇ ਆ ਗਏ।
ਧੂਰੀ ਰੋਡ ਤੇ ਆਪਣਾ ਫਾਰਮ ਆ, ਅੱਧਾ ਕਿਲੋਮੀਟਰ ਲੁਧਿਆਣਾ ਰੋਡ ਤੋਂ ਧੂਰੀ ਕੰਨੀ ਨੂੰ ਆ ਗਏ।
ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਕਿੰਨੇ ਨਗ ਹਾਜ਼ਰ ਖੜੇ ਆ?
ਹਾਜ਼ਰ ਆਪਣੇ ਕੋਲ ਹੈਗੇ ਜੀ ਗਿਆਰਾਂ ਬਾਰਾਂ ਗਾਈਆਂ ਹੈਗੀਆਂ ਨੇ, ਕੁਛ ਆਪਣੇ ਕੋਲ ਚਾਰ ਪੰਜ ਗਾਈਆਂ ਸਵੇਰ ਨੂੰ ਹੋਰ ਆ ਜਾਣਗੀਆਂ।
ਠੀਕ ਹੈ, ਪਹਿਲੇ ਨੰਬਰ ਆਪਾਂ ਸਟਾਰਟ ਕਰੀਏ ਬੈਠ ਤੋਂ।
ਦੋ ਦੰਦ ਵੱਛੀ ਆ ਬਾਈ ਜੀ, ਆਹ ਖੜਾ ਬੱਚਾ, ਪਰਸੋਂ ਦੀ ਸੂਈ ਹੋਈ ਆ, ਜਮਾ ਨਾਲ ਆ ਜੀ।
ਨਾੜੂਆ ਨਾਲ ਆ ਜਾਓ।
ਚੁਆਈ ਚੁਈ ਦੀ ਬਿਲਕੁਲ ਓਕੇ ਆ। ਆਪਾਂ ਨਾ ਇੱਕ ਕਲਿੱਪ ਲਾ ਦਿਆਂਗੇ ਵਿੱਚ ਸਾਰੀਆਂ ਦੀ ਚੁਆਈ ਦੀ।
ਠੀਕ ਹੈ।
ਚੁਆਈ ਚੁਈ ਦੀ ਠੰਡੀ ਆ, ਦੋ ਦੰਦ ਆ ਪਿਓਰ।
ਠੀਕ ਹੈ।
ਤੋਰ ਦੇ ਬਾਈ ਮੁੰਡਾ, ਆ ਜਾ ਉਰੇ।
ਦੁੱਧ ਹੁਣ ਕਿੰਨਾ ਕੁ ਹਾਜ਼ਰ ਆ?
ਬਾਈ ਇਸ ਟਾਈਮ ਮੈਂ ਮੰਨੋ ਵੀ ਚੌਦਾਂ ਕਿਲੋ ਬੋਲੀ, ਕਿਲੋ ਵਾਲੀ ਚੌਦਾਂ ਕਿਲੋ ਤਿਆਰ ਆ, ਲੀਟਰਾਂ ਵਾਲੀ ਸੋਲਾਂ ਹੋਊ।
ਰੇਟ ਕੀ ਰਹੂ ਇਹਦਾ?
ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ, ਬਮਾਨਤਾਨ ਕਰ ਦਿਆਂਗੇ ਜੀ।
ਮਾਨ ਤਾਨ?
ਬਾ ਵੀਰ ਬਣ ਕੇ ਜਿਹੜੇ ਮੁੱਲ ਹੋਣਗੇ ਆਪਣੇ ਮਤਲਬ ਨਜਾਇਜ਼ ਨਹੀਂ ਹੋਣਗੇ, ਜਾਇਜ਼ ਹੀ ਹੋਣਗੇ।
ਠੀਕ ਹੈ, ਲੱਖ ਮੰਗ ਲਈਏ, ਮੁੜ ਕੇ ਪਝੱਤਰ ਦੇਣੇ ਫਾਇਦਾ ਕੀ? ਪਹਿਲੇ ਪਝੱਤਰ ਮੰਗ ਲਓ।
ਹਾਂ, ਉਹਦਾ ਕੋਈ ਫਾਇਦਾ ਨਹੀਂ ਜੀ।
ਠੀਕ ਹੈ, ਪਚੱਤਰ ਹਜ਼ਾਰ ਦੀ ਵੈੜ, ਮੂੰਹੋਂ ਦੋ ਦੰਦ ਹਨਾ?
ਪਿਓਰ ਦੋ ਦੰਦ ਆ ਬਾਈ ਜੀ, ਥਣ ਲੇਵੇ ਦੀ ਹਰ ਇੱਕ ਚੀਜ਼ ਦੀ ਬਹੁਤ ਜ਼ਿਆਦਾ ਸਾਫ਼ ਆ ਬੱਚੀ, ਪੂਰੇ ਕਰੰਟ ਵਾਲੀ ਬੱਚੀ ਆ, ਐ ਨਹੀਂ ਹੈਗੀ ਵੀ ਕਿਸੇ ਪਾਸਿਓਂ ਹੱਥ ਧਰਾ ਗਈ।
ਠੀਕ ਹੈ, ਤੇ ਰਾਜੀ ਸਾਂਭੀ ਪਲੀ ਵੀ। ਠੀਕ ਹੈ।
ਬਾਕੀ ਇਹ ਜਿਹੜੀ ਹੋਰ ਗੱਲ ਆ, ਵੜਾ ਖਾਲੀ ਕਰੀਆਂ ਹੋਈਆਂ ਨੇ, ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣੀ ਸੀ ਤਾਂ ਆਪਾਂ ਐਂ ਲੇਵੇ ਇਹਨਾਂ ਦੇ ਲੈ ਕੇ ਖੜੇ ਰਹਿਣਗੀਆਂ।
ਠੀਕ ਹੈ, ਦੋ ਨੰਬਰ ਦੀ ਗੱਲ ਕਰੀਏ ਆਪਾਂ।
ਹਾਂ ਬਾਈ ਜੀ, ਇਹਦੀ ਬੱਚੀ ਆ ਬੈਠੀ ਆ, ਇੱਕੇ ਦਿਨ ਦੀਆਂ ਦੋਨੇ ਸੂਈਆਂ ਹੋਈਆਂ ਨੇ, ਉਹ ਦਿਨੇ ਸੂਈ ਆ, ਰਾਤ ਨੂੰ ਸੂਈ ਆ।
ਠੀਕ ਹੈ। ਠੀਕ ਹੈ, ਜੀ ਅੱਜ ਰੋਕਿਆ।
ਹਾਂ, ਜੇਰਾਂ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ, ਦੁੱਧ ਕਿੰਨਾ ਥੱਲੇ ਦੇ ਹੁਣ?
ਦੁੱਧ ਇਹਦੇ ਥੱਲੇ ਪੰਦਰਾਂ ਕਿਲੋ ਜਮਾ ਤਿਆਰ ਆ ਜੀ।
ਪੰਦਰਾਂ ਕਿਲੋ ਮਿਲਣ ਵਾਲਾ ਹਾਜ਼ਰ ਆ।
ਹਾਂ ਜੀ, ਐ ਮੰਨੋ ਵੀ ਬਾਈ ਚੌਵੀ ਕਿਲੋ ਦੁੱਧ ਦਾ ਬੱਚੀ ਦਾ ਦਿੱਤਾ ਹੋਇਆਗਾ। ਥੋੜਾ ਜਿਹਾ ਆਪਣੇ ਕੋਲੇ ਆ ਕੇ ਦਰੇਵਾ ਕਰ ਗਈ ਸੀ ਇਹ, ਦੋ ਦਿਨ ਜੀ ਜਾਨੀ ਲਾਇਆ ਬੈਠਦੇ, ਆਪਣੇ ਕੋਲੇ ਖੜੀ ਰਹੀ ਕਰਮਾਂ ਵਾਲੀ ਤਾਂ ਵੀਹ ਕਿਲੋ ਤੋਂ ਬਾਹਰ ਨਾ ਪਾ ਕੇ ਦੇ ਦਾਂਗੇ।
ਠੀਕ ਹੈ, ਰੇਟ ਇਹਦਾ ਰੇਟ ਇਹਦਾ ਕੀ ਰਹੂਗਾ?
ਪਝੱਤਰ ਹਜ਼ਾਰ ਦੀ ਇਹ ਦੇ ਦਾਂਗੇ ਜੀ,
ਪਚੱਤਰ ਹਜ਼ਾਰ ਦੀ, ਹੁਣ ਦੁੱਧ ਹਾਜ਼ਰ ਹੈਗਾ ਹੈਗਾ।
ਪੰਦਰਾਂ ਕਿਲੋ ਜਮਾ ਹਾਜ਼ਰ ਹੈ ਜੀ।
ਠੀਕ ਹੈ, ਚੋਣ ਚਵਾ ਧਾਰਾਂ ਦੇ ਇੱਕ ਨੰਬਰ।
ਐਨ ਸੋਨੇ ਵਰਗੀ ਹੈ ਜੀ। ਐ ਜੇ ਸਾਰੀਆਂ ਦੀਆਂ ਧਾਰਾਂ ਮਾਰ ਲਾ ਕੇ ਕੋਈ ਵੀਡੀਓ ਲੰਮੀ ਹੋ ਜੂਗੀ। ਚਵਾਈ ਦੀ ਆਪਣੀ ਗਾਰੰਟੀ ਹੋਊਗੀ।
ਆਪਾਂ ਸ਼ਾਰਟ ਚ ਵੀਡੀਓ ਮਾਰ ਕੇ ਦਿਖਾ ਦਾਂਗੇ ਧਾਰਾਂ ਹਨਾ।
ਕੋਈ ਵੀ ਵੀਰ, ਹਾਂ, ਕੋਈ ਵੀ ਵੀਰ ਆਪਾਂ ਤੋਂ ਵਹਿੜ ਮੰਗਾਉਂਦਾਗਾ, ਥਣ ਲੇਵੇ ਦੀ ਹਰ ਇੱਕ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਪੂਰੀ ਫੁੱਲ।
ਠੀਕ ਹੈ, ਅੱਗੇ ਤੀਜਾ ਨੰਬਰ ਦੇਖੀਏ ਨੇ ਆਪਾਂ ਜਿਹੜੀ।
ਪਹਿਲਣ ਬੱਚੀ ਆ ਜੀ,
ਠੀਕ ਹੈ,
ਪਰਸੋਂ ਰਾਤ ਦੀ ਸੂਈ ਆ, ਵੀਹ ਕਿਲੋ ਬੋਲੀ ਤਿਆਰ ਆ, ਵੀਹ ਕਿਲੋ।
ਦੰਦੋਂ ਕਿਵੇਂ ਹੈ?
ਦੋ ਦੰਦ ਆ ਜੀ, ਪਹਿਲਾ ਸੂਆ ਜੀ।
ਪਹਿਲਾ ਸੂਆ, ਪਹਿਲਾ ਸੂਆ, ਦੋ ਦੰਦ।
ਚੌਕੀ ਵੀ ਕਹਿ ਸਕਦੇ ਆ, ਦੁੱਗੀ ਵੀ ਕਹਿ ਸਕਦੇ ਆ, ਵੈਸੇ ਇੱਕ ਸਾਈਡ ਦੇ ਦੰਦ ਕੱਢ ਕੇ ਇੱਕ ਦੇ ਰਹਿੰਦੇ ਆ।
ਠੀਕ ਹੈ, ਚੌਕੀ ਦੁੱਗੀ ਦੁੱਗੀ ਮੰਨ ਲੈ ਚਾਹੇ।
ਚੌਕੀ ਮੰਨ ਕੇ ਲਵੇ ਜਿਹੜਾ ਵੀਰ ਲਊਗਾ ਇਹਨੂੰ।
ਤੇ ਲੇਵਾ ਕਿਆ ਬਾਤਾ ਪੁੱਤਾਂ ਦਾ ਹਨਾ।
ਮੈਂ ਕਿਹਾ ਯਾਰ ਬਾਕੀ ਇੱਕ ਗੱਲ ਹੋਰ ਆ, ਇਹ ਵੈੜ ਵਾਸਤੇ ਜਿਹੜਾ ਵੀਰ ਫੋਨ ਲਾਵੇ ਉਹ ਮਸ਼ੀਨ ਵਾਲਾ ਹੀ ਲਾਵੇ, ਕਿਉਂਕਿ ਹੱਥੀਂ ਇਹ ਚੋਈ ਨਹੀਂ ਜਾਣੀ, ਥੋੜਾ ਜਿਹਾ ਭਲਾਂ ਪਾਈਆਂ ਹੋਈਆਂ ਨੇ, ਕਿਉਂਕਿ ਕਈ ਵਾਰ ਕੋਈ ਹੱਥੀਂ ਚੋਣ ਵਾਲਾ ਵੀਰ ਮੰਗਾ ਲਵੇ, ਮੁੜ ਕੇ ਉੱਤੇ ਕਹੇ ਹੱਥ ਚੋਈ ਨਹੀਂ ਜਾਂਦੀ।
ਠੀਕ ਹੈ, ਪਣਾ ਪਾ ਗਈ ਨਾ। ਠੀਕ ਹੈ,
ਇਹ ਫਾਰਮ ਟਾਈਪ ਦੀ ਬੱਚੀ ਆ, ਹੈ ਵੀ ਫਾਰਮ ਤੋਂ ਹੀ ਆਈ ਹੈ।
ਦੁੱਧ ਕਿੱਥੇ ਕੁ ਚੱਲੂਗੀ ਇਹ?
ਦੁੱਧ ਬਾਈ ਜੀ ਤੀਹ ਕਿਲੋ ਤੋਂ ਬਾਹਰ ਜਾਊਗੀ ਬੱਚੀ, ਜਿਵੇਂ ਵੀਹ ਕਿਲੋ ਹੋਣਾ ਤਾਂ ਬੋਲੀ ਤਿਆਰ ਆ ਇਸ ਟਾਈਮ।
ਬੱਚਾ ਕਿਹੜਾ ਇਹਦਾ? ਬੱਚਾ ਇਹਦਾ?
ਆ ਬੱਚੀ ਵੇਖੀ ਜੀ,
ਠੀਕ ਆ, ਬੈਠੇ ਬੱਚੀ। ਰੇਟ ਇਹਦਾ ਕੀ ਰਹੂਗਾ?
ਇੱਕ ਪੰਦਰਾਂ ਦੀ ਬੱਚੀ ਦੇ ਦਿਆਂਗੇ ਜੀ ਬਸ।
ਦੁੱਧ ਤੀਹ ਦੇ ਨੇੜੇ ਜਾ ਵੜੂਗੀ।
ਹਾਂ ਜੀ, ਖੁੱਲਾ ਜਾਊਗੀ ਰਾਮ ਨਾਲ।
ਅੱਗੇ ਚਾਰ ਨੰਬਰ ਆ ਗਈ।
ਹਾਂ ਬਾਈ ਜੀ, ਸਵੇਰੇ ਸੂਈ ਆ
ਠੀਕ ਹੈ,
ਤੋ
ਦੁੱਧ ਕਿੰਨਾ ਹੋਊ ਥੱਲੇ?
ਬਾਈ ਆਪਾਂ ਪੰਜ ਕਿਲੋ ਖਾਲੀ ਕਰੀ ਹੈਗੀ।
ਬੱਚਾ ਇਹਦਾ?
ਬੱਚੀ ਉਹ ਬੈਠੀ ਹੈ ਪਰਲੇ ਪਾਸੇ ਦੀ ਵੀ।
ਉਹ ਕਾਲੀ ਜਮਾ ਹਨਾ।
ਹਾਂ ਜੀ, ਉਹ ਲੱਤ ਜਰਸੀ ਵਾਲੀ।
ਠੀਕ ਹੈ, ਸੂਆ ਸੂਈ ਹੈ ਇਹ,
ਦੂਜਾ ਬਾਈ ਜੀ, ਦੂਜਾ ਛੇ ਦੰਦ, ਵੀਹ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਬਾਈ।
ਛੇ ਦੰਦ, ਦੂਜਾ ਸੂਆ, ਲੇਵਾ ਲੂਆ ਵਾ। ਠੀਕ ਹੈ, ਕਹਿਣ ਦਾ ਭਾਵ ਹੈ ਕਿ ਚੌਵੀ ਪੱਚੀ ਦੇ ਆਸ-ਪਾਸ ਵਾਲੀ ਹੈਗੀ ਹੈ।
ਹਾਂ, ਚੌਵੀ ਕਿਲੋ ਵਾਲੀ ਖੁੱਲੀ ਆ ਬਾਈ ਰਾਮਦਾਰੀ ਜੀ।
ਠੀਕ ਹੈ, ਤੇ ਬੈਠ ਸਾਫ ਸੁਥਰੀ ਹੈ ਹਨਾ, ਪਲੀ ਪੁਲੀ ਬਹੁਤ ਆ।
ਹਾਂ, ਸਾਫ ਸੁਥਰੀ ਜੀ ਪੂਰੀ।
ਇਹਦਾ ਰੇਟ ਕੀ ਰਹਿਣਾ ਹੈਗਾ?
ਸੱਤਰ ਹਜ਼ਾਰ ਰੁਪਇਆ ਜੀ ਮਾਨਤਾਨ ਕਰਦੇ
ਸੱਤਰ ਹਜ਼ਾਰ ਚ ਮਾਣ ਦਾਨ ਆਪਾਂ ਕਰ ਦਾਂਗੇ।
ਹਾਂ।
ਚੌਥੇ ਨੰਬਰ ਵਾਲੀ ਚੌਵੀ ਪੱਚੀ ਕਿਲੋ ਦੁੱਧ ਦੇ ਨਾਲ ਹੀ।
ਹਾਂ,
ਪੰਜਵੇਂ ਨੰਬਰ ਤੇ ਆ ਗਈ ਅੱਗੇ ਲੰਡੀ।
ਇਹਨੂੰ ਬਾਈ ਜੀ ਸੂਈ ਨੂੰ ਐ ਮੰਨੂ ਵੀ ਬਾਈ ਚੌਵੀ ਦਿਨ ਹੋ ਗਏ, ਇੱਕ ਮਹੀਨਾ ਮੰਨ ਕੇ ਲਵੇ ਜਿਹੜਾ ਵੀਰ ਲਊਗਾ।
ਠੀਕ ਹੈ, ਸੂਈ ਆਪਣੇ ਘਰੇ ਹੈ?
ਬੱਚਾ ਦਾ ਹੈ ਨਹੀਂਗਾ, ਆਪਣੇ ਘਰੇ ਸੂਈ ਆ, ਜੇ ਜੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਸੂਈ ਘਰੇ ਹੈ। ਠੀਕ ਹੈ, ਤੇ ਦੁੱਧ ਹੁਣ?
ਦੁੱਧ ਐ ਮੰਨੋ ਜਿਹੜਾ ਕੰਡੇ ਤੇ ਤੋਲਣ ਵਾਲਾ ਬਾਈ ਕਿਲੋ ਆ, ਜੇ ਲੀਟਰ ਲਾ ਕੇ ਲਿਜਾਣਾ ਤਾਂ ਚੌਵੀ ਕਿਲੋ ਆ।
ਠੀਕ ਹੈ।
ਬਾਈ ਕਿਲੋ ਜੇ ਕੰਡਾ ਘਰੋਂ ਲਿਆਇਓ, ਬਾਈ ਕਿਲੋ ਤੋਲ ਕੇ ਲੈ ਜਾਇਓ, ਗਿਆਰਾਂ ਕਿਲੋ ਟਾਈਮ ਦਾ।
ਰੇਟ ਕੀ ਰਹਿਣਾ ਇਹਦਾ?
ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ ਇਹ ਵੀ।
ਬਾਈ ਕਿਲੋ ਕੰਡੇ ਧਰ ਕੇ ਦੇਵਾਂਗੇ।
ਹਾਂ ਜੀ ਹਾਂ।
ਠੀਕ ਹੈ, ਜਾਇਜ਼ ਗੱਲ। ਅੱਗੇ ਆ ਗਿਆ ਛੇਵਾਂ ਨੰਬਰ ਜੀ।
ਗੱਭਣ ਵਹਿੜਾ ਖੜੀ ਰਹਿਣ ਦਾ, ਬਸ ਵੀਡੀਓ ਲੰਮੀ ਹੁੰਦੀ ਨਹੀਂ।
ਠੀਕ ਹੈ।
ਗੱਭਣ ਵਹਿੜਾ ਬਾਈ ਜੀ, ਵੀਹ ਕਿਲੋ ਦੁੱਧ ਪਹਿਲਣ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ।
ਮਸ਼ੀਨੀ ਥਣ ਲੱਗਿਆ ਹੈਗਾ, ਫਾਰਮ ਚੋਂ ਆਈ ਹੈ, ਮਸ਼ੀਨ ਤੇ ਵੱਛੀ ਆਈ ਹੈ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਠੰਡੀ ਠੰਡੀ ਪੂਰੀ ਆ, ਦੁੱਧ ਵੀਹ ਕਿਲੋ ਪਹਿਲਣ ਦਾ ਦਿੱਤਾ ਹੋਇਆ ਵੀਰੇ। ਐ ਮੰਨੋ ਵੀ ਵੀਹ ਕਿਲੋ ਹੀ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ।
ਰੇਟ ਕੀ ਰਹਿਣਾ ਇਹਦਾ?
ਰੇਟ ਸੱਤਰ ਦੀ ਦੇ ਦਾਂਗੇ ਜੀ।
ਸੱਤਰ ਹਜ਼ਾਰ ਦੀ, ਦੋ ਹਜ਼ਾਰ ਦਾ ਸੂਣ ਵਾਲੀ।
ਹਾਂ ਜੀ।
ਅੱਗੇ ਨਾਲ ਖੜੀ ਹੈ ਇਹਦੇ।
ਇਹ ਵੀ ਦੂਜਾ ਸੂਆ ਜੀ।
ਠੀਕ ਹੈ।
ਇਹ ਸਾਰੀਆਂ ਵੀਹ ਪਲੱਸ ਵਾਲੀਆਂ ਵੱਛੀਆਂ ਹੀ ਨੇ ਜੀ।
ਠੀਕ ਹੈ।
ਬਾਕੀ ਜਿਹੜੀਆਂ ਵਹਿੜਾਂ ਦਾ ਕੱਦ ਕਾਠ ਆ, ਬੋਡੀ weight ਆ, ਉਹ ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਹੱਥ ਧਰਾ ਨੇ।
ਠੀਕ ਹੈ।
ਇਹਨਾਂ ਨੂੰ ਦਸ ਦਸ ਸੂਏ ਚੋ ਲਿਓ, ਕਿਉਂਕਿ ਪਕੜਾਂ ਖਾਈਆਂ ਅਗਲਾ ਖੋਲੇ ਦੇਖ ਲੈਂਦਾ ਵੀ ਵੱਡੇ ਨੇ, ਲੇਵੇ ਵੱਧ ਨੇ, ਦੁੱਧ ਪਤਾ ਨਹੀਂ ਵੱਧ ਕੱਢਣਗੀਆਂ।
ਠੀਕ ਹੈ।
ਪਰ ਇਹ ਉਹ ਚੀਜ਼ ਨਹੀਂ, ਵੱਛੀਆਂ ਨੇ ਇਹ।
ਰੋਕ।
ਇਹਨਾਂ ਨੂੰ ਦਸ ਦਸ ਸੂਏ ਚੋ ਕੇ ਵੀ ਵੇਚ ਲੈਣ, ਇੰਨੇ ਇੰਨੇ ਪੈਸੇ ਦੀਆਂ ਵਿਕ ਜਾਣਗੀਆਂ।
ਲੇਵੇ ਫਿਟਿੰਗ ਵਾਲੇ ਇਹਨਾਂ ਦੇ, ਹਨਾ?
ਹਾਂ, ਲੇਵੇ ਫਿਟਿੰਗ ਵਾਲੇ ਆ, ਕੋਈ ਮਟੈਟਸ ਵਗੈਰਾ ਦਾ ਚੱਕਰ ਨਹੀਂ ਇਹਨਾਂ ਨੂੰ ਪੈਂਦਾ ਛੇਤੀ। ਲੇਵੇ ਤੇ ਨਾੜਾਂ ਨੂੜਾਂ ਦਿਖਾ ਦਿਓ ਜੀ ਇੱਧਰ ਦੀ।
ਠੀਕ ਹੈ। ਤੇ ਨਾੜਾਂ ਨਾਲ ਗੁੱਦੀ ਥੋੜੇ ਭਲਾ ਪਾਉਣ ਲੱਗ ਗਈ, ਹਨਾ?
ਹਾਂ ਜੀ।
ਤੇ ਬੈੜ ਕਾ ਜੀ ਬੁਲਬੁਲ ਦਾ ਬੱਚਾ ਹੀ ਆ, ਸਾਫ ਸੁਥਰੀ ਰਾਜੀ ਸਮੀ ਬੜੀ। ਅੱਗੇ ਆ ਗਈ ਜਰਸੀ ਨਾਲ ਇਹਦੇ। ਇਹਦਾ ਰੇਟ ਕੀ ਸੀਗਾ?
ਇਹ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਦਿਨ ਕਿਆ ਕੱਢ ਜੂਗੀ?
ਬਸ ਐਂ ਮੰਨੋ ਜੀ ਹਫ਼ਤੇ ਤੋਂ ਅੰਦਰ ਅੰਦਰ ਸੂਪੂ।
ਪੈਂਹਠ ਹਜ਼ਾਰ ਦੀ।
ਹਾਂ।
ਤੇ ਨਾਲ ਦੀ ਰੇਟ ਕੀ ਰਹੂਗਾ?
ਇਹ ਜਰਸੀ ਕਾਫੀ ਕਲਰ ਵਾਲੀ ਜੀ, ਸੋਲਾਂ ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ।
ਦਸ ਦਿਨ ਬਾਕੀ ਨੇ।
ਠੀਕ ਹੈ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਪਚਵੰਜਾ ਹਜ਼ਾਰ ਦੀ, ਦਸ ਦਿਨ ਬਾਕੀ ਹੈ ਨਾ?
ਹਾਂ ਜੀ।
ਅੱਗੇ ਆ ਗਈ ਫੇਰ ਜਰਸੀ।
ਜਰਸੀ ਦਾ ਦਸ ਗਿਆਰਾਂ ਕਿਲੋ ਬੋਲੀ ਤਿਆਰ ਹੈ ਜੀ।
ਠੀਕ ਹੈ।
ਉਹ ਕਿਹੜਾ ਬੱਚਾ ਇਹਦਾ ਨਾੜੂਆ ਨਾਲ ਆ ਹਜੇ।
ਠੀਕ ਹੈ, ਲਾਲ ਜਾ।
ਹਾਂ ਜੀ।
ਠੀਕ ਹੈ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਦੁੱਧ ਹੁਣ ਕਿੰਨਾ?
ਦਸ ਕਿਲੋ ਬੋਲੀ ਬਿਲਕੁਲ ਤਿਆਰ ਹੈ ਜੀ।
ਦਸ ਕਿਲੋ ਹਾਜ਼ਰ ਆ, ਪੰਤਾਲੀ ਹਜ਼ਾਰ ਦੀ।
ਹਾਂ ਜੀ। ਹਾਂ ਜੀ।
ਠੀਕ ਹੈ। ਤੇ
ਇੱਕ ਆ ਬੱਚੀ ਬੈਠੀ ਆ, ਇਹ ਥੱਲੇ ਵੀ ਦਸ ਕਿਲੋ ਤਿਆਰ ਆ, ਬੱਚਾ ਬੈਠਾ ਹੈਗਾ।
ਠੀਕ ਹੈ।
ਉਹ ਮਗਰ ਸੂਈ ਨੂੰ ਹਫਤਾ ਹੋ ਗਿਆ, ਉਹ ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਜੈ ਗੱਲ ਹੈ, ਜਿਹੇ ਚੀਜ਼ ਨੇ ਉਹ ਜਿਹਾ ਭਾਅ ਮਿਲ ਜੂਗਾ।
ਹਾਂ ਜੀ।
ਸੋ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ, ਜਦ ਜਦ ਮਰਜੀ ਆਓ, ਗਾਵਾਂ ਹਾਜ਼ਰ ਮਿਲਦੀਆਂ ਨਾ ਆਪਾਂ ਨੂੰ।
ਇੱਕ ਲੱਖ ਬਣਾ ਲਓ। ਹਾਂ ਜੀ ਹਾਂ, ਹਰ ਵਕਤ ਆਪਣੇ ਕੋਲੇ ਦਸ ਬਾਰਾਂ ਗਾਵਾਂ ਹਰ ਵਕਤ ਹੁੰਦੀਆਂ ਨੇ।
ਠੀਕ ਹੈ। ਸੋ ਵੀਡੀਓ ਦੇਖ।